ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਸਮੂਹ ਸਾਧ ਸੰਗਤ ਕੀ ਜੈ ਭੀਮ, ਜੈ ਭੀਮ।
ਜੈ। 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 ਜੈ ਭਾਰਤ, ਜੈ ਭਾਰਤ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਅੱਜ ਜੋ ਮਸਲਾ ਆ, ਸਾਡੇ ਸੁਮਿਤ ਕਾਲੀ ਜੀ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਵੱਲੋਂ ਇੱਕ ਮੰਗ ਪੱਤਰ ਦੇਣ ਜਾ ਰਹੇ ਆ ਵੱਖ-ਵੱਖ ਜਥੇਬੰਦੀਆਂ ਵੱਲੋਂ, ਜਿਸ ਦੇ ਵਿੱਚ ਅਕਸ਼ੇ ਕੁਮਾਰ ਵੱਲੋਂ ਇੱਕ ਭਗਵਾਨ ਵਾਲਮੀਕੀ ਮਹਾਰਾਜ ਤੇ ਫਿਲਮ ਬਣਾਈ ਗਈ ਹੈ, ਜਿਸ ਦੇ ਵਿੱਚ ਉਹਨੇ ਭਗਵਾਨ ਵਾਲਮੀਕੀ ਮਹਾਰਾਜ ਦਾ ਰੂਪ ਧਾਰਿਆ ਹੈ, ਜੋ ਕਿ ਦਰਅਸਲ ਬੇਅਦਬੀ ਸਿੱਧੀ ਸਿੱਧੀ। ਫਿਰ ਉਹਦੇ ਵਿੱਚ ਜਿਹੜੇ ਉਹ ਲਫ਼ਜ਼ ਬੋਲ ਰਿਹਾ ਆ ਬੰਦਾ ਕਿ ਮੈਂ ਡਾਕੂ ਸੀ, ਮੈਂ ਆਹ ਸੀ, ਮੈਂ ਉਹ ਸੀ, ਇਹ ਬਿਲਕੁਲ ਹੀ ਜਿਹੜੀ ਨਾ ਬਰਦਾਸ਼ਤ ਕਰਨ ਯੋਗ ਗੱਲ ਹੈਗੀ ਆ ਤੇ ਇਹ 'ਤੇ ਪਰਚਾ ਦਰਜ ਕੀਤਾ ਵੀ ਇਹ ਫਿਲਮ ਬੰਦ ਕੀਤੀ ਜਾਵੇ। ਜੇ ਨਹੀਂ ਬੰਦ ਕਰਦੇ ਤਾਂ ਜਿਹੜਾ ਸਮਾਜ ਪੂਰੇ ਜੋਸ਼ ਹੋਸ਼ੋ ਹਵਾਸ ਜੋਸ਼ ਦੇ ਨਾਲ ਪੂਰੇ ਭਾਰਤ ਵਿੱਚ ਜਿਹੜਾ ਸੰਘਰਸ਼ ਜਾਰੀ ਕਰੇਗਾ।
ਜਮਲ ਜੀ, ਕਾਰਨ ਕੀ ਸਮੇਂ ਦੇ ਅਕਸਰ ਹੀ ਭਗਵਾਨ ਜੀ ਦਾ ਕਦੋਂ ਪ੍ਰਗਟ ਦਿਵਸ ਹੁੰਦਾ, ਇਹੋ ਜਿਹੀਆਂ ਪੁੱਠੀਆਂ ਹਰਕਤਾਂ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੁੰਦੀ ਹੈ।
ਇਹ ਜੀ ਇਹ ਕੁਝ ਗਲਤ ਅਨਸਰ ਬੰਦੇ ਆ ਜਿਹੜੇ ਜਾਣ ਕੇ ਸਾਡੇ ਭਗਵਾਨ ਨੂੰ ਜਿਹੜਾ ਇਹ ਚੀਜ਼ਾਂ ਕਰਦੇ ਆ ਔਰ ਸਾਡੇ ਮਨਾਂ ਨੂੰ ਠੇਸ, ਇਹ ਇਹ ਮਨੂਵਾਦੀ ਸੋਚ ਦੇ ਲੋਕ ਆ ਇਹ, ਔਰ ਇਹ ਜਾਣ ਬੁੱਝ ਕੇ ਸਾਰਾ ਕੁਝ ਕਰਦੇ। ਇਹਨਾਂ ਨੂੰ ਪਤਾ ਵੀ ਆ ਕਿ ਅੱਗੇ ਵੀ ਆਲਰੇਡੀ ਬੜੇ ਇਸੇ ਤਰ੍ਹਾਂ ਪਰਚੇ ਦਰਜ ਹੋ ਚੁੱਕੇ ਆ। ਮੈਂ ਹੋਰ ਵੀ ਇੱਕ ਡੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੀ ਗੂਗਲ ਦੇ ਉੱਪਰ ਗਲਤ ਜਾਣਕਾਰੀ ਦਿੱਤੀ ਆ, ਉਹਨੂੰ ਵੀ ਉੱਤੋਂ ਹਟਾਇਆ ਜਾਵੇ। ਔਰ ਇਹਦੇ ਕਰਕੇ ਅਸੀਂ ਅੱਜ ਸਾਰਾ ਸਮਾਜ ਮੰਗ ਪੱਤਰ ਦੇਣ ਆਏ ਆ, ਔਰ ਜੇ ਇਹ ਕਾਰਵਾਈ ਨਹੀਂ ਹੁੰਦੀ ਤਾਂ ਜਿਹੜਾ ਸਮਾਜ ਸੜਕਾਂ ਤੇ ਆਣ ਕੇ ਧਰਨੇ ਪ੍ਰਦਰਸ਼ਨ, ਪੁਤਲਾ ਫੂਕ ਮੁਜ਼ਾਹਰੇ ਕਰੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਮੇਰੇ ਨਾਲ ਰਾਸ਼ਟਰੀ ਪ੍ਰਧਾਨ ਸ਼ਬੀਰ ਦਰਾਵੜ ਜੀ ਦਲਿਤ ਸੁਰੱਖਿਆ ਸੈਨਾ ਤੋਂ, ਔਰ ਉਹਨਾਂ ਦੇ ਨਾਲ ਰਕੇਸ਼ ਜੀ, ਭਰਤ ਜੀ, ਮਨੀਸ਼ ਜੀ। ਅੱਜ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਹਾਂ ਕਿ ਇੱਕ ਦੋ ਤਿੰਨ ਦਿਨ ਤੋਂ ਇੱਕ ਨਾ ਅਕਸ਼ੇ ਕੁਮਾਰ ਦਾ ਇੱਕ ਜਿਹੜਾ ਵਾ ਟੇਲਰ ਬਹੁਤ ਜ਼ਿਆਦਾ ਅੱਗ ਦੀ ਤਰ੍ਹਾਂ ਜਿਹੜਾ ਵਾ ਵਾਇਰਲ ਹੋ ਰਿਹਾ ਵਾ ਸੋਸ਼ਲ ਮੀਡੀਆ ਦੇ ਵਿੱਚ, ਜਿਹਦੇ ਵਿੱਚ ਉਹਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਧੂਮਲ ਕੀਤਾ ਜਾ ਰਿਹਾ ਵਾ। ਇਹ ਜਿਹੜੀ ਆ ਫਿਲਮ, ਜਿਹੜਾ ਟੇਲਰ ਆ, ਇਹ ਟੀ ਸੀਰੀਜ਼ ਵੱਲੋਂ ਕਿ ਜਿਹੜਾ ਵਾ ਪ੍ਰਸਾਰਣ ਕੀਤਾ ਗਿਆ ਵਾ। ਸੋ ਬੇਨਤੀ ਆ ਕਿ ਇਹ ਜਿਹੜਾ ਅੱਜ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਇਹਦੇ ਉੱਤੇ ਕੰਪਲੇਂਟ ਦੇਣ ਆਏ ਆ ਕਿ ਜਿਹਦੇ ਵਿੱਚ ਇਹਨਾਂ ਨੇ ਜਿਹੜੀਆਂ ਭਗਵਾਨ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਧੂਮਲ ਕੀਤਾ ਵਾ, ਉਹਦੇ ਸੰਬੰਧ 'ਚ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ।
ਕਿਹਾ ਕੀ ਗਿਆ ਉਹਦੇ ਚ?
ਇਹਦੇ ਵਿੱਚ ਪ੍ਰਮਾਤਮਾ ਦਾ ਪਹਿਲਾਂ ਤੇ ਉਹਨਾਂ ਦਾ ਉਹਨਾਂ ਦਾ ਸਰੂਪ ਬਣਾਇਆ ਗਿਆ ਵਾ ਅਕਸ਼ੇ ਕੁਮਾਰ ਨੂੰ, ਕਿ ਉਹਦਾ ਵਿੱਚ ਸਰੂਪ ਬਣਾ ਕੇ ਅਕਸ਼ੇ ਕੁਮਾਰ ਨੂੰ ਦਰਸਾਇਆ ਗਿਆ ਵਾ, ਔਰ ਜਿਹੜਾ ਉਹਦੇ ਵਿੱਚ ਦੱਸਿਆ ਗਿਆ ਵਾ, ਉਹਦੇ ਵਿੱਚ ਬੋਲ ਕੇ ਜਿਹੜਾ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਜਿਹੜਾ ਧੂਮਲ ਕੀਤਾ ਗਿਆ ਵਾ, ਜੋ ਜਿਹੜੀ ਚੀਜ਼ ਅਸੀਂ ਨਹੀਂ ਬੋਲ ਸਕਦੇ, ਕਿਉਂ ਸਾਡੇ ਉਹ ਪ੍ਰਮਾਤਮਾ ਵਾ, ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ।
ਸੁਮਿਤ ਜੀ, ਕਾਰਨ ਕੀ ਸਮਝਦੇ ਲਗਾਤਾਰ ਹੀ ਪ੍ਰਗਟ ਦਿਵਸ ਤੇ ਇਹੋ ਜਿਹੀ ਘਟਨਾਵਾਂ ਕਿਉਂ ਵਾਪਰਦੀਆਂ?
ਗੱਲ ਇਹ ਜੇ ਕਿ ਦੇਖੋ, ਲਗਾਤਾਰ ਜਿਹੜੀਆਂ ਇਹ ਪ੍ਰਗਟ ਦਿਵਸ ਤੇ ਲਾਗੇ ਲਾਗੇ ਇਹ ਜਿਹੜੀਆਂ ਉੱਚ ਹਰਕਤਾਂ ਸਰਕਾਰਾਂ ਵੱਲੋਂ ਕੀਤੀਆਂ ਜਾਂਦੀਆਂ, ਫਿਲਮਾਂ ਨੂੰ ਰਿਲੀਜ਼ ਕਰਕੇ, ਇਹ ਇਸ ਕਰਕੇ ਚਾਹੁੰਦੇ ਆ ਕਿ ਐਸੀ ਸਮਾਜ ਭੜਕੇ, ਕੋਈ ਨਾ ਕੋਈ ਸ਼ਹਿਰ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਇਹ ਕੋਸ਼ਿਸ਼ ਕਰਦੇ ਨੇ। ਕਿਉਂ ਅਸੀਂ ਹਮੇਸ਼ਾ ਹੀ ਪਿੱਛੇ ਵੀ ਕਈ ਫਿਲਮਾਂ ਆਈਆਂ ਜਿਹਦੇ ਵਿੱਚ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਧੂਮਲ ਕੀਤਾ ਗਿਆ ਸੀ। ਉਹਦੇ ਸੰਬੰਧ ਦੇ ਵਿੱਚ ਅਸੀਂ ਵੀ ਸਰਕਾਰਾਂ ਨੂੰ ਵੀ ਬੇਨਤੀ ਕੀਤੀ ਸੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ, ਸਿਵਲ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ ਕਿ ਇਹ ਫਿਲਮਾਂ ਨੂੰ ਬੈਨ ਕੀਤਾ ਜਾਵੇ, ਔਰ ਦੂਜਾ ਨੰਬਰ ਕਿ ਸਾਡਾ ਸ਼ਰਾਈਨ ਬੋਰਡ ਦੇ ਵਿੱਚ ਸਾਡੇ ਹੀ ਸਮਾਜ ਦਾ ਇੱਕ ਪੜ੍ਹਿਆ ਲਿਖਿਆ ਬੋਰਡ ਦੇ ਵਿੱਚ ਸਾਡਾ ਜਿਹੜਾ ਇੱਕ ਬੰਦਾ ਉੱਥੇ ਬਹਾਇਆ ਜਾਵੇ, ਔਰ ਸੈਂਸਰ ਬੋਰਡ ਦੇ ਵਿੱਚ ਬਹਾ ਕੇ ਜਦੋਂ ਵੀ ਕੋਈ ਫਿਲਮ ਰਿਲੀਜ਼ ਹੁੰਦੀ ਆ ਧਾਰਮਿਕ ਮੁੱਦੇ ਦੇ ਉੱਤੇ, ਉਹਨੂੰ ਬਰੀਕਲੀ ਦੇਖ ਕੇ ਚੈੱਕ ਕੀਤਾ ਜਾਵੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹ ਹਰਕਤਾਂ ਬੰਦ ਕੀਤੀਆਂ ਜਾਣ। ਅਸੀਂ ਚਾਹੁੰਦੇ ਹਾਂ, ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਹਾਂ ਕਿ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਅਗਰ ਜੇ ਦੋਸ਼ੀਆਂ ਦੇ ਉੱਤੇ ਕਾਰਵਾਈ ਨਾ ਹੋਈ ਤੇ ਫਿਰ ਜਲਦ ਤੋਂ ਜਲਦ ਜਿਹੜਾ ਵਾ ਪ੍ਰਗਟ ਦਿਵਸ ਤੋਂ ਬਾਅਦ ਜਿਹੜਾ ਵਾ ਇਹ ਸੜਕਾਂ ਜਿਹੜੀਆਂ ਸੁਨਸਾਨ ਨਹੀਂ ਰਹਿਣਗੀਆਂ, ਔਰ ਜਿਹੜੀਆਂ ਸੜਕਾਂ ਦੇ ਉੱਤੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਲੈ ਕੇ, ਸਾਧੂ ਸੰਤਾਂ ਨੂੰ ਲਾ ਕੇ ਰੋਸ ਮੁਜ਼ਾਹਰਾ ਕੀਤਾ ਜਾਏਗਾ, ਔਰ ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ ਜੀ।
ਇਹ ਮੰਗ ਪੱਤਰ ਕਿਹਨੂੰ ਕਿਹਨੂੰ ਦਿੱਤਾ ਜਾ ਰਿਹਾ ਹੈ?
ਇਹ ਮਾਨਯੋਗ ਸੀਪੀ ਸਾਹਿਬ ਨੂੰ ਦਿੱਤਾ ਜਾ ਰਿਹਾ ਜੀ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਵੀ ਦਿੱਤਾ ਜਾਏਗਾ, ਫਿਰ ਐਸਸੀ ਕਮਿਸ਼ਨਰ ਨੂੰ ਵੀ ਦਿੱਤਾ ਜਾਏਗਾ, ਔਰ ਜਿਹੜਾ ਵਾ ਇੱਕ ਜਿਹੜਾ ਸੈਂਸਰ ਬੋਰਡ ਨੂੰ ਵੀ ਹੈ, ਜਿਹੜਾ ਡੀਸੀ ਰਾਈ ਰਾਹੀਂ ਜਿਹੜਾ ਉਹਨਾਂ ਨੂੰ ਵੀ ਦਿੱਤਾ ਜਾਏਗਾ ਕਿ ਇਹਨੂੰ ਫਿਲਮ ਨੂੰ ਜਿਹੜਾ ਬੈਨ ਕੀਤਾ ਜਾਵੇ। ਨਹੀਂ ਤੇ ਜੇ ਬੈਨ ਨਾ ਕੀਤਾ, ਜੇ ਇਹ YouTube ਤੋਂ ਵੀ ਜਲਦੀ ਉਡਾਈਆਂ ਨਾ ਗਈਆਂ ਵੀਡੀਓਜ਼, ਤੇ ਫਿਰ ਇਹਦਾ ਰੋਸ ਜਿਹੜਾ ਵਾ ਉਹ ਭਾਰੀ ਚੱਲੇਗਾ ਜੀ। ਜੈ ਵਾਲਮੀਕੀ।
ਸਰ, ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਔਰ ਅੱਜ ਇੱਕ ਮੰਗ ਪੱਤਰ ਜਿਹੜਾ ਆ ਸਾਡੇ ਬਹੁਤ ਸਤਿਕਾਰਯੋਗ ਵੀਰ ਸੁਮਿਤ ਕਾਲੀ ਜੀ, ਜਿਨ੍ਹਾਂ ਦੀ ਜਥੇਬੰਦੀ ਵੱਲੋਂ ਆਦਿ ਅੰਬੇਡਕਰ ਮਹਾਪੰਚਾਇਤ ਵੱਲੋਂ ਜਿਹੜੀ ਕਿ ਇੱਕ ਨਵੀਂ ਫਿਲਮ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਜੀ ਵੱਲੋਂ ਆ ਰਹੀ ਆ, ਜਿਹਦੇ ਵਿੱਚ ਉਹਨਾਂ ਨੇ ਭਗਵਾਨ ਵਾਲਮੀਕੀ ਜੀ ਦਾ ਕਿਰਦਾਰ ਨਿਭਾਇਆ ਆ ਔਰ ਉਹ 'ਚ ਉਹਨਾਂ ਨੇ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਪ੍ਰਤੀ ਅਪਸ਼ਬਦ ਬੋਲਦੇ ਹੋਏ ਉਹਨਾਂ ਦੀ ਛਵੀ ਨੂੰ ਧੂਮਲ ਕੀਤਾ ਆ। ਔਰ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਜਿਹੜਾ ਸੁਮਿਤ ਕਾਲੀ ਜੀ ਵੱਲੋਂ ਦੇ ਰਹੇ ਹਾਂ। ਇਸ 'ਚ ਅਸੀਂ ਅਕਸ਼ੇ ਕੁਮਾਰ ਔਰ ਫਿਲਮ ਦੇ ਡਾਇਰੈਕਟਰ, ਰਾਈਟਰ ਔਰ ਜਿਨ੍ਹਾਂ ਨੇ ਇਹ ਪ੍ਰੋਡਿਊਸ ਕੀਤੀ ਆ ਫਿਲਮ ਪ੍ਰੋਡਿਊਸਰ ਔਰ ਜਿਹੜੇ ਚੈਨਲ ਨੇ, ਜਿਹੜੇ ਮੀਡੀਆ ਨੇ ਉਹ ਚਲਾਈ ਆ, ਉਹਨਾਂ ਦੇ ਉੱਤੇ ਕਾਰਵਾਈ ਦੀ ਮੰਗ ਕਰਦੇ ਆ ਵੀ ਇਹਨਾਂ ਲੋਕਾਂ ਦੇ ਉੱਤੇ ਜਿਹੜੀ ਆ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਨਹੀਂ ਤੇ ਪੂਰੇ ਪੰਜਾਬ ਦੇ ਵਿੱਚ ਵਾਲਮੀਕੀ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਇਕੱਠੇ ਕਰਕੇ ਇੱਕ ਜਲਦੀ ਨਿਰਣੈ ਲਿੱਤਾ ਜਾਏਗਾ ਕਿ ਇਸ ਫਿਲਮ ਦੇ ਖਿਲਾਫ ਜਲਦ ਤੋਂ ਜਲਦ ਜਿਹੜਾ ਆ ਫਿਲਮ ਨੂੰ ਬੈਨ ਕੀਤਾ ਜਾਵੇ, ਔਰ ਤਾਂ ਕਿ ਜਿਹੜੇ ਪਰਮਾਤਮਾ ਦੇ ਨਾਮ ਲੇਵਾ ਲੋਕ ਨੇ, ਉਹਨਾਂ ਦੇ ਹਿਰਦੇ ਨੂੰ ਜਿਹੜੀ ਠੇਸ ਪਹੁੰਚੀ ਆ, ਉਹਨੂੰ ਜਿਹੜਾ ਆ ਉਹਦਾ ਖਾਮਿਆਜਾ ਕਿਤੇ ਭੁਗਤਿਆ ਤਾਂ ਨਹੀਂ ਜਾ ਸਕਦਾ ਇਹਨਾਂ ਵੱਲੋਂ, ਬਟ ਫਿਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਵੀ ਜਲਦ ਤੋਂ ਜਲਦ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰ ਦਿੱਤੀ ਜਾਵੇ, ਨਹੀਂ ਤੇ ਜਿਹੜੇ ਇਹਦੇ ਪਰਿਣਾਮ ਹੈ ਉਹ ਸੰਗੀਨ ਹੋ ਸਕਦੇ ਨੇ।
ਭਾਜੀ, ਕੀ ਸੈਂਸਰ ਬੋਰਡ ਨੂੰ ਚੈੱਕ ਵੀ ਕਰਦੀ ਕਿ ਸੈਂਸਰ ਬੋਰਡ ਨੂੰ ਪਤਾ ਨਹੀਂ ਲੱਗਾ?
ਦੇਖੋ ਜੀ, ਇਹ ਸੈਂਸਰ ਬੋਰਡ ਵਾਸਤੇ ਵੀ ਬੜੀ ਸ਼ਰਮਨਾਕ ਗੱਲ ਆ ਵੀ ਹਰ ਸਾਲ ਪਰਮਾਤਮਾ ਦੇ ਪ੍ਰਗਟ ਦਿਵਸ ਦੇ ਲਾਗੇ ਛਾਗੇ ਕੋਈ ਨਾ ਕੋਈ ਸੀਰੀਅਲ, ਕੋਈ ਨਾ ਕੋਈ ਮੂਵੀ ਜਿਹੜੀ ਆ ਇਦਾਂ ਦੀ ਪ੍ਰਸਾਰਣ ਕਰ ਦਿੱਤੀ ਜਾਂਦੀ ਆ, ਜਿਹਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਸਮਾਜ ਦੇ। ਔਰ ਅਸੀਂ ਸੈਂਸਰ ਬੋਰਡ ਦੇ ਵਿੱਚ ਵੀ ਕਈ ਵਾਰ ਮੰਗ ਕੀਤੀ ਆ ਸਰਕਾਰ ਨੂੰ ਵੀ ਸੈਂਸਰ ਬੋਰਡ ਦੇ ਵਿੱਚ ਵਾਲਮੀਕੀ ਸਮਾਜ ਦਾ ਜਿਹੜਾ ਬੰਦਾ ਆ, ਉਹ ਇੱਕ ਨੁਮਾਇੰਦਾ ਜਿਹੜਾ ਆ ਉਹ ਨੋਮੀਨੇਟ ਕੀਤਾ ਜਾਵੇ, ਤਾਂ ਕਿ ਇਦਾਂ ਦੀ ਗਲਤੀ ਬਾਰ-ਬਾਰ ਨਾ ਹੋਵੇ। ਪਰ ਜਿਹੜਾ ਸਰਕਾਰਾਂ ਆ, ਜਿਹੜੀਆਂ ਪ੍ਰਸ਼ਾਸਨ ਆ, ਉਹ ਇਸ ਗੱਲ ਨੂੰ ਬਾਰ-ਬਾਰ ਅਣਦੇਖਾ ਕਰਦੀਆਂ, ਜਿਹਦੇ ਕਾਰਨ ਇਹ ਇਹ ਜਿਹੜੇ ਘਟਨਾਵਾਂ ਘਟਦੀਆਂ ਨੇ ਔਰ ਸਮਾਜ ਦੇ ਹਿਰਦੇ ਨੂੰ ਠੇਸ ਪਹੁੰਚਦੀ ਆ।
ਕਾਰਨ ਕੀ ਸਮਝਦੇ ਜੀ? ਕਿਉਂਕਿ ਪਿਛਲੀ ਵਾਰ ਵੀ ਅਹ,
ਕਾਰਨ ਇਹ ਜੀ, ਇਹ ਪਿਛਲੀ ਵਾਰ ਵੀ ਇਹ ਚੀਜ਼ਾਂ ਹੋਈਆਂ ਸੀ। ਕਾਫੀ ਲੰਬੇ ਸਮੇਂ ਤੋਂ ਅਸੀਂ ਵੀ ਦੇਖਦੇ ਆ ਰਹੇ ਹਾਂ, ਬਚਪਨ ਤੋਂ ਲੈ ਕੇ ਸਾਡੀ ਵੀ ਜਵਾਨੀ, ਮਤਲਬ ਬਤਾਲੀ ਤਰਤਾਲੀ ਸਾਲ ਦੀ ਉਮਰ ਹੋ ਚੱਲੀ, ਅਸੀਂ ਦੇਖਦੇ ਆ ਰਹੇ ਵੀ ਲਗਾਤਾਰ ਇਹ ਘਟਨਾਵਾਂ ਜਿਹੜੀਆਂ ਘਟੀਆਂ ਨਹੀਂ ਹੈ। ਔਰ ਇਹਦਾ ਕਾਰਨ ਹੈ ਮਨੂਵਾਦੀ ਸੋਚ, ਜਿਹਦੇ ਖਿਲਾਫ ਸਾਨੂੰ ਹਮੇਸ਼ਾ ਹੀ ਖੜਨਾ ਪੈਂਦਾ, ਸੜਕਾਂ ਤੇ ਆਈਏ ਚਾਹੇ ਕਿਤੇ ਵੀ ਖੜੇ ਹੋਈਏ, ਅਸੀਂ ਉਹ ਮਨੂਵਾਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ ਹਾਂ। ਸਾਡੀ ਕਿਸੇ ਜਾਤੀ ਦੇ ਨਾਲ, ਕਿਸੇ ਧਰਮ ਦੇ ਨਾਲ ਕੋਈ ਵਿਤਕਰਾ ਨਹੀਂ ਹੈ, ਕੋਈ ਦੁਸ਼ਮਣੀ ਨਹੀਂ ਹੈ।
ਇਹ ਮੰਗ ਪੱਤਰ ਕਿਹਨੂੰ ਕਿਹਨੂੰ ਦਿੱਤਾ ਗਿਆ?
ਇਹ ਮੰਗ ਪੱਤਰ ਇੱਕ ਤਾਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦੇ ਰਹੇ ਹਾਂ ਔਰ ਇਸ ਤੋਂ ਬਾਅਦ ਇੱਕ ਮੰਗ ਪੱਤਰ ਸ਼ਰਾਈਨ ਬੋਰਡ ਦੇ ਨਾਮ ਤੇ ਜਿਹੜਾ ਆ, ਉਹ ਸੌਰੀ, ਸੈਂਸਰ ਬੋਰਡ ਦੇ ਨਾਮ ਤੇ ਡੀ ਸਾਹਿਬ ਨੂੰ ਦਿੱਤਾ ਜਾਏਗਾ ਔਰ ਇੱਕ ਮਾਨਯੋਗ ਐਸਸੀ ਕਮਿਸ਼ਨ ਦੇ ਜਿਹੜਾ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਜਾਏਗਾ ਔਰ ਐਸਸੀ ਕਮਿਸ਼ਨ ਭਾਰਤ ਨੂੰ ਵੀ ਮੰਗ ਪੱਤਰ ਦਿੱਤਾ ਜਾਏਗਾ। ਔਰ ਜਲਦ ਜਿਹੜਾ ਆ ਇਸ ਫਿਲਮ ਦੇ ਖਿਲਾਫ ਔਰ ਇਹਨਾਂ ਜਿਹੜੇ ਕੈਰੈਕਟਰ ਨੇ, ਜਿਨ੍ਹਾਂ ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਕਿਰਦਾਰ ਨਿਭਾਏ, ਜਿਨ੍ਹਾਂ ਨੇ ਲਿਖਿਆ, ਉਹਨਾਂ ਦੇ ਖਿਲਾਫ ਪ੍ਰਦਰਸ਼ਨ ਜਿਹੜੇ ਉਹ ਕੀਤੇ ਜਾਣਗੇ।
ਵਾਲਮੀਕੀ ਸਮਾਜ ਵੱਲੋਂ ਸੰਤ ਸਮਾਜ ਨੂੰ ਮਿਲ ਕੇ ਅਹ,
ਬਿਲਕੁਲ ਜੀ, ਬਿਲਕੁਲ। ਅਸੀਂ ਪੂਰੇ ਭਾਰਤ ਦੇ ਜਿਹੜੇ ਵਾਲਮੀਕੀ ਸਮਾਜ ਦੇ ਸੰਤ ਨੇ, ਉਹਨਾਂ ਨਾਲ ਵੀ ਸੰਪਰਕ ਕਰਾਂਗੇ ਔਰ ਜਿੰਨੀਆਂ ਜਥੇਬੰਦੀਆਂ ਨੇ ਪੂਰੇ ਭਾਰਤ ਦੀਆਂ, ਉਹਨਾਂ ਦੇ ਨਾਲ ਵੀ ਸੰਪਰਕ ਕੀਤਾ ਜਾਏਗਾ ਔਰ ਜਲਦੀ ਇਸ ਐਕਸ਼ਨ, ਇਹਦੇ ਖਿਲਾਫ ਐਕਸ਼ਨ ਜਿਹੜਾ ਲਿੱਤਾ ਜਾਏਗਾ। ਧੰਨਵਾਦ।